ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਵੀਡੀਓ ਨੂੰ ਜਾਰੀ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਇਹ ਸੰਗਤਾਂ ਤੱਕ ਵੱਧ ਤੋਂ ਵੱਧ ਪਹੁੰਚ ਸਕੇ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਅੱਜ ਦੀ ਜਿਹੜੀ ਵੀਡੀਓ ਆ, ਉਹ ਆਪਾਂ ਬਣਾ ਰਹੇ ਹਾਂ ਆਪਾਦਾਨ ਕਾਰਕ ਇੱਕ ਵਚਨ ਤੇ ਸੰਬੰਧ ਕਾਰਕ ਇੱਕ ਵਚਨ ਦੇ ਉੱਤੇ। ਔਰ ਇਹ ਦੋ ਨੇ ਔਰ ਇੱਕ ਵਚਨ ਹੀ ਹੈ, ਇਹਨਾਂ ਦੇ ਵਿੱਚ ਦੋ ਕਾਰਕ ਨੇ। ਪਹਿਲਾਂ ਆਪਾਂ ਕਰਦੇ ਹਾਂ ਆਪਾਦਾਨ ਕਾਰਕ। ਇਹਦੇ ਵਿੱਚ ਇਹ ਹੈ, ਇੱਕ ਪੰਕਤੀ ਦੀ ਰੋਸ਼ਨੀ 'ਚ ਆਪਾਂ ਇਹਨੂੰ ਸਮਝਣ ਦਾ ਯਤਨ ਕਰਾਂਗੇ। ਸਈਆਂ ਤਉ ਅਸੰਖ, ਮੰਝੋ ਹੱਬ ਵਧਾਣੀਆਂ। ਸਈਆਂ ਤਉ ਅਸੰਖ, ਉੱਥੇ ਅਸੰਖ ਸੀ ਸਈਆਂ। ਮੱਝੋਂ, ਮੈਥੋਂ, ਭਾਵ ਮੇਰੇ ਨਾਲੋਂ ਸਾਰੀਆਂ ਚੜ੍ਹਦੀਆਂ ਤੋਂ ਚੜ੍ਹਦੀਆਂ ਸਨ, ਯਾਨੀ ਕਿ ਬਹੁਤ ਵਧੀਆ ਰੁਤਬੇ ਵਾਲੀਆਂ ਸਨ, ਵਧਾਣੀਆਂ, ਗੁਰਮੁਖ ਰੂਹਾਂ ਸਨ ਤੇ ਸਭ ਮੈਥੋਂ ਵਧੀਆ ਸਨ। ਆਹ ਇਹਦਾ ਮਤਲਬ ਹੈ। ਸਾਡਾ ਮਤਲਬ ਮੇਨ ਮੱਝੋਂ ਜਿਹੜੀ ਹੈ ਨਾ, ਉਹ ਹੈ, ਉਹਦਾ ਮਤਲਬ ਹੈ ਮੈਥੋਂ, ਮੇਰੇ ਨਾਲੋਂ ਵੀ ਉਹ ਜ਼ਿਆਦਾ ਸੀ, ਉੱਪਰ ਸਨ। ਅੱਗੇ ਆਪਣੇ ਕੋਲੇ ਇਹ ਤਾਂ ਸਿਰਫ ਹੀ ਆਪਾਦਾਨ ਕਾਰਕ ਦਾ ਇੱਕ ਹੀ ਨਿਸ਼ਾਨੀਆਂ ਉਹ ਜਿਹੜੀ ਦਿੱਤੀ ਆ, ਉਹ ਇਸ ਪੰਕਤੀ ਨਾਲ ਆਪਾਂ ਉਹਨੂੰ ਸਪਸ਼ਟ ਕੀਤਾ। ਉਸ ਤੋਂ ਬਾਅਦ ਹੈ ਸੰਬੰਧ ਕਾਰਕ। ਸੰਬੰਧਕ ਜਿਹਨੂੰ ਕਹਿੰਦੇ ਆ, ਸੰਬੰਧਕ ਵੀ ਕਹਿੰਦੇ ਆ, ਸੰਬੰਧਕ। ਸੰਬੰਧਕ ਜਿਹੜਾ ਹੈ, ਕੀ ਹੈ? ਸੰਬੰਧਕ ਜਿਹੜਾ ਹੈ, ਉਹ ਸ਼ਬਦ ਹੈ ਜੋ ਕਿਸੇ ਵਾਕ ਦੇ ਵਿੱਚ ਆਏ ਨਾਮ ਜਾਂ ਪੜਨਾਂਵ, ਨਾਮ ਜਾਂ ਪੜਨਾਂਵ ਸ਼ਬਦਾਂ ਦੇ ਪਿੱਛੇ ਲੱਗ ਕੇ ਉਹਨਾਂ ਦੇ ਸੰਬੰਧ ਵਾਕ ਦੇ ਹੋਰ ਸ਼ਬਦਾਂ ਨਾਲ ਜੋੜਨ, ਉਹਨਾਂ ਨੂੰ ਸੰਬੰਧਕ ਕਹਿੰਦੇ ਆ। ਪ੍ਰੋਪੋਜੀਸ਼ਨ ਹੁੰਦੀ ਆ ਅੰਗਰੇਜ਼ੀ 'ਚ, ਉਹਨੂੰ ਸੰਬੰਧਕ ਆਖਿਆ ਜਾਂਦਾ ਹੈ। ਜਿਨ੍ਹਾਂ ਵਾਕਾਂ 'ਚ ਸੰਬੰਧਕ ਕੱਢ ਦਿੱਤੇ ਜਾਣ, ਮੰਨ ਲਓ ਕੋਈ ਸੰਬੰਧਕ ਆ, ਉਹ ਵਿੱਚੋਂ ਉਡਾ ਦਈਏ, ਤਾਂ ਉਹਨਾਂ ਵਾਕਾਂ ਦਾ ਕੋਈ ਅਰਥ ਨਹੀਂ ਰਹਿ ਜਾਂਦਾ, ਮੀਨਿੰਗਲੈਸ ਹੋ ਜਾਂਦੇ ਆ, ਉਹਦਾ ਮੀਨਿੰਗ ਨਿਕਲਦਾ ਹੀ ਨਹੀਂ, ਕਿਉਂਕਿ ਸੰਬੰਧ ਦੇ ਨਾਲ ਹੀ ਉਹਦਾ ਸਾਰਾ ਮੀਨਿੰਗ ਬਣੇਗਾ। ਜਿਸ ਤਰ੍ਹਾਂ ਆਪਾਂ ਆਹ ਦੋ ਉਦਾਹਰਨਾਂ ਲਈਏ, ਉਹ ਕਾਰ ਵਿੱਚ ਬੈਠੇ ਹਨ, ਉਹ ਕਾਰ ਵਿੱਚ ਬੈਠੇ ਹਨ। ਵਿੱਚ ਕੀ ਹੈ? ਇਹ ਸੰਬੰਧਕ ਹੈ, ਬੈਠੇ ਹਨ। ਇਹਨੂੰ ਆਪਾਂ ਕੱਢ ਦਿੰਦੇ ਹਾਂ, ਉਹ ਕਾਰ ਬੈਠੇ ਹਨ। ਕੀ ਮੀਨਿੰਗ? ਕੋਈ ਮਤਲਬ ਨਿਕਲਦਾ। ਇਹਦੇ ਨਾਲ ਮਤਲਬ ਨਿਕਲਦਾ।
ਉਹ ਕਾਰ ਬੈਠੇ ਹਨ, ਵਿੱਚ ਨਹੀਂ ਪਾਇਆ ਤਾਂ ਮਤਲਬ ਨਹੀਂ ਰਹਿ ਗਿਆ, ਮੀਨਿੰਗਲੈਸ ਹੋ ਗਿਆ। ਉਹ ਕਾਰ ਰਾਹੀਂ ਚੰਡੀਗੜ੍ਹ ਗਿਆ। ਉਹ ਕਾਰ ਰਾਹੀਂ ਕੀ ਆ ਗਿਆ ਜੀ? ਇਹ ਕੀ ਆ ਗਿਆ? ਸੰਬੰਧਕ। ਉਹ ਕਾਰ, ਇੱਥੇ ਸੰਬੰਧਕ ਕੱਢਤਾ, ਚੰਡੀਗੜ੍ਹ ਗਿਆ। ਕੋਈ ਗੱਲ ਬਣਦੀ ਹੈ? ਉਹ ਕਾਰ ਚੰਡੀਗੜ੍ਹ ਗਿਆ, ਸੰਬੰਧਕ ਹੈ ਨਹੀਂਗਾ, ਇਸ ਕਰਕੇ ਇਹਦਾ ਕੋਈ ਮੀਨਿੰਗ ਵੀ ਹੈ ਨਹੀਂਗਾ, ਉਹ ਮੀਨਿੰਗਲੈਸ ਬਣ ਜਾਂਦੇ ਆ, ਕੋਈ ਉਹਦੇ ਅਰਥ ਨਹੀਂ ਬਣਦੇ। ਇਸ ਕਰਕੇ ਸੰਬੰਧਕ ਦਾ ਜਿਹੜਾ ਆਹ ਰੋਲ ਹੈ, ਇਸ ਤਰ੍ਹਾਂ ਸੰਬੰਧਕ ਨੂੰ ਅਸੀਂ ਗਿਣਦੇ ਹਾਂ। ਕਿਤੇ ਵੀ ਤੁਸੀਂ ਆਓ, ਪੰਜਾਬੀ ਵਿੱਚ, ਅੰਗਰੇਜ਼ੀ 'ਚ ਔਰ ਗੁਰਬਾਣੀ ਦੇ ਵਿੱਚ, ਤਾਂ ਇਹ ਸੰਬੰਧਕ ਦੀ ਅਹਿਮੀਅਤ ਹੈ ਜੋ ਆਪਾਂ ਆਹ ਪੜ੍ਹ ਲਈ ਹੈ। ਸਾਧ ਸੰਗਤ, ਇਸ ਤੋਂ ਅੱਗੇ ਹੈ ਸੰਬੰਧ ਕਾਰਕ ਦੇ ਜਿਹੜੇ ਹੈ ਨਿਸ਼ਾਨ ਵੀ ਕੀ ਕੀ ਹੈਗੇ ਆ, ਕੀ ਕੀ ਹੈਗੇ ਆ, ਉਹ ਦੇਖਣੇ ਆ, ਕਿਉਂਕਿ ਅਸੀਂ ਇੱਕ ਵਚਨ ਹੀ ਕਰ ਰਹੇ ਹਾਂ। ਇਹਦੇ ਵਿੱਚ ਸੰਬੰਧ ਕਾਰਕ ਦੇ ਵਿੱਚ ਜਿਹੜਾ ਦੂਜਾ ਵਚਨ ਵੀ ਆਊਗਾ, ਬਹੁ ਵਚਨ। ਅਪਾਦਾਨ ਕਾਰਕ ਦੇ ਵਿੱਚ ਇੱਕ ਵਚਨ ਹੀ ਹੈ। ਸੰਬੰਧ ਕਾਰਕ ਦੇ ਵਿੱਚ ਅੱਜ ਇੱਕ ਵਚਨ ਕਰਦੇ ਹਾਂ, ਅਗਲੀ ਵੀਡੀਓ 'ਚ ਬਹੁ ਵਚਨ ਕਰਾਂਗੇ। ਹੁਣ ਇੱਕ ਵਚਨ ਦੀ ਕੀ ਆ ਨਿਸ਼ਾਨੀਆਂ ਨੇ ਕੁਛ। ਮੈਂ, ਮੈਡਾ, ਮਹਿੰਡਾ, ਮਹਿੰਜਾ, ਮੰਝ, ਮੂੰ, ਮਾਂ, ਮਹਿ, ਮੇਰਾ, ਮੋਰਾ, ਮੋਰਲਾ, ਮੋਰਲਾ ਰਾਰਾ ਹੈ, ਮੋਰਲਾ। ਠੀਕ ਹੈ, ਇਹ ਸਾਰੇ ਨੇ। ਹੁਣ ਇਹਨਾਂ ਪੰਕਤੀਆਂ ਦੇ ਨਾਲ ਆਪਾਂ ਇਹਨਾਂ ਪੰਕਤੀਆਂ ਜਿਹੜੀਆਂ ਗੁਰਬਾਣੀ ਦੇ ਵਿੱਚੋਂ ਲਈਆਂ ਗਈਆਂ, ਇਹਨਾਂ ਦੀ ਰੋਸ਼ਨੀ ਦੇ ਵਿੱਚ ਆਪਾਂ ਇਹਨੂੰ ਵਿਚਾਰਦੇ ਹਾਂ। ਮੈਂ ਸਹੁ ਦਾਤਾ ਏਕ ਹੈ, ਅਵਰ ਨਾਹੀ ਕੋਈ। ਮੈਂ ਸਹੁ, ਮੇਰਾ ਦਾਤਾ ਉਹ ਏਕ ਹੈ, ਉਹ ਮੇਰਾ ਪਰਮਾਤਮਾ ਏਕ ਹੈ, ਸਾਰੀਆਂ ਦਾਤਾਂ ਦੇਣ ਵਾਲਾ, ਅਵਰ ਨਾਹੀ ਕੋਈ, ਹੋਰ ਕੋਈ ਨਹੀਂ। ਹੁਣ ਇੱਥੇ ਮੈਂ ਆ ਗਿਆ, ਮੈਂ ਤੋਂ ਭਾਵ ਕੀ ਹੈ? ਮੇਰਾ। ਮੇਰਾ ਸੋ ਦਾਤਾ ਏਕ, ਮੇਰਾ ਤਾਂ ਇੱਕੋ ਹੀ ਦਾਤਾ ਹੈ, ਇੱਥੇ ਮੇਰਾ ਆ ਗਿਆ। ਹੁਣ ਜੇ ਅਸੀਂ ਆਹ ਮੈਂ ਕੀ ਹੈ, ਇਹ ਸੰਬੰਧਕ ਹੈ। ਜੇ ਅਸੀਂ ਮੈਂ ਨੂੰ ਹੀ ਇੱਥੋਂ ਵਿੱਚੋਂ ਛੱਡ ਦਈਏ ਤਾਂ ਸੋ ਦਾਤਾ ਏਕ ਹੈ, ਅਵਰ ਨਾਹੀ ਕੋਈ, ਨਹੀਂ ਕੋਈ ਉਹਦੀ ਬਹੁਤ ਇਹਦਾ ਬਣਦਾ। ਇਸ ਕਰਕੇ ਮੈਂ ਨੇ ਹੀ ਇਹਨੂੰ ਬਣਾਇਆ, ਇਸ ਕਰਕੇ ਇਹਦੇ ਵਿੱਚ ਗੁਰਬਾਣੀ ਦੇ ਵਿੱਚ ਮੈਂ ਸ਼ਬਦ ਪਾਇਆ ਹੋਇਆ। ਮੈਂ ਕੀ ਹੈ? ਸੰਬੰਧਕ ਹੋ ਗਿਆ। ਤੂੰ ਕਰਤਾ ਸਚਿਆਰ ਮੈਡਾ ਸਾਈਂ, ਤੂੰ ਕਰਤਾ ਸਚਿਆਰ, ਤੂੰ ਸਾਰੇ ਸੰਸਾਰ ਨੂੰ ਸਾਜਣ ਵਾਲਾ ਕਰਤਾ ਸਚਿਆਰ ਹੈ। ਮੈਡਾ ਮੇਰਾ, ਮੈਡਾ ਸਾਈਂ ਮੇਰਾ ਸਾਈਂ ਹੈ। ਹੁਣ ਮੈਡਾ ਜਿਹੜਾ ਇਹ ਲਫ਼ਜ਼ ਮੇਰਾ, ਇਹਦਾ ਕੀ, ਮੈਡਾ ਦਾ ਮਤਲਬ ਮੇਰਾ, ਮੇਰਾ ਹੈ।
ਔਰ ਮੇਰਾ ਹੈ, ਤੂੰ ਕਰਤਾ ਸਚਿਆਰ ਮੈਡਾ। ਹੁਣ ਆਪਾਂ ਜੇ ਉਹ ਹਿਸਾਬ ਵੇਖੀਏ, ਇਹਨੂੰ ਪਾਸੇ ਕਰੀਏ ਤਾਂ ਅਰਥ ਜਿਹੜਾ ਹੈ ਨਹੀਂ ਬਣਦਾ। ਇਸ ਕਰਕੇ ਹੀ ਇਹ ਲਿਖਿਆ ਹੋਇਆ ਹੈ। ਦਾਨ ਮਹਿੰਡਾ ਤਲੀ ਖਾਕ, ਜੇ ਮਿਲੇ ਤਾਂ ਮਸਤਕ ਲਾਈਏ। ਦਾਨ ਮਹਿੰਡਾ, ਮਹਿੰਡਾ ਕੀ ਹੈ? ਮੇਰਾ। ਆਹ ਤਲੀ ਖਾਕ, ਤਲੀ ਖਾਕ ਹੈ ਪੈਰਾਂ ਦੀਆਂ ਤਲੀਆਂ ਦੀ ਧੂੜ, ਖਾਕ ਧੂੜ। ਇਹ ਮੇਰਾ ਦਾਨ ਹੈ। ਜੇ ਮਿਲੇ, ਜੇ ਮੈਨੂੰ ਉਹਨਾਂ ਦਾ ਦਾਨ, ਸੰਤਾਂ ਦੇ ਚਰਨਾਂ ਦੇ ਤਲੀਆਂ ਦੇ ਧੂੜ ਮਿਲ ਜਾਏ, ਇਹ ਮੇਰਾ ਦਾਨ ਹੈ। ਦਾਨ ਮਹਿੰਡਾ, ਇਹ ਮੇਰਾ ਦਾਨ ਹੈ। ਜੇ ਮਿਲੇ ਤਾਂ ਮਸਤਕ ਲਾਈਏ, ਜੇ ਮਿਲੇ ਤਾਂ ਮਸਤਕ ਤਾਂ ਲਾਉਣਾ ਚਾਹੀਦਾ। ਕਰੋ ਅਨੁਗ੍ਰਹ, ਕਰੋ ਅਨੁਗ੍ਰਹ, ਕਿਰਪਾ, ਕਿਰਪਾ ਕਰੋ ਸੁਆਮੀ, ਉਹ ਮਾਲਕ, ਹੇ ਮਾਲਕ ਕਿਰਪਾ ਕਰੋ। ਮੇਰੇ ਗਨੋ ਨਾ ਮੋਹਿ ਕਮਾਇਓ। ਮੇਰੇ ਗਨੋ ਨਾ ਮੋਹਿ ਕਮਾਇਓ। ਮੇਰੇ, ਮੇਰੇ ਠੀਕ ਆ ਗਿਆ ਨਾ, ਮੇਰੇ ਹੈ। ਮੇਰੇ ਗਨੋ, ਗਣੋ ਮਨੋ ਗਿਣੋ ਨਾ, ਮੋਹਿ ਕਮਾਇਓ, ਜਿਹੜੇ ਮੈਂ ਕਮਾਏ ਨੇ। ਮੋਹਿ ਮੈਂ, ਮੋਹਿ ਮੈਂ, ਜਿਹੜੇ ਮੈਂ ਕਮਾਏ ਨੇ, ਜੋ ਮੈਂ ਕਰਮ ਕੀਤੇ, ਉਹਨਾਂ ਦੀ ਗਿਣਤੀ ਨਾ ਕਰਿਓ, ਨਾ ਕਰਿਓ। ਅੱਗੇ ਲੋਇਨ ਲੋਈ ਡਿਠ ਪਿਆਸ ਨਾ ਬੁਝੇ ਮੂੰਹ ਘਣੀ। ਇਹ ਜਿਹੜੀ ਲੋਈ ਹੈ, ਸੰਸਾਰ ਹੈ, ਇਹ ਮੈਂ ਡਿੱਠ ਕੇ ਨਾ ਮੇਰੀ ਪਿਆਸ ਨਹੀਂ ਬੁਝਦੀ, ਵੱਧਦੀ ਹੈ। ਮੂੰਹ ਘਣੀ, ਹੋਰ ਮੇਰੀ ਘਣੀ ਪਿਆਸ ਮੈਂ ਵੇਖਦਾ ਰਵਾਂ। ਮੂੰਹ ਮੈਂ ਨਾ ਮੇਰੀ, ਇਹ ਮੇਰੀ ਘਣੀ ਪਿਆਸ ਵੱਧਦੀ ਰਹਿੰਦੀ ਹੈ, ਉਲਟਾ ਵੱਧਦੀ ਰਹਿੰਦੀ ਹੈ, ਰੱਜਦਾ ਨਹੀਂ ਮੈਂ, ਮੇਰੀ ਪਿਆਸ ਵੱਧਦੀ ਰਹਿੰਦੀ। ਕਿਹਨੂੰ ਵੇਖਣ ਵਾਸਤੇ? ਲੋਈ ਨੂੰ। ਲੋਈ ਕੀ? ਜਗਤ ਨੂੰ। ਜਗਤ ਦੇ ਵਿੱਚ ਜਿਹੜਾ ਹੈ ਉਹ ਮੈਂ ਵੇਖੀ ਜਾਵਾਂ। ਉਹ ਕਹਿੰਦਾ ਲੋਇਨ ਲੋਈ ਡਿਠ ਪਿਆਸ ਨਾ ਬੁਝੇ ਮੂੰਹ ਘਣੀ। ਮੇਰੀ ਬੁਝਦੀ ਨਹੀਂ, ਇਹ ਘਣੀ ਹੁੰਦੀ ਹੈ। ਮੇਰੀ ਪਿਆਸ ਮੂੰਹ ਦਾ ਵੀ ਮੇਰੀ ਮੂੰਹ ਘਣੀ। ਨਾਨਕ ਸੇ ਅੱਖੜੀਆਂ ਬਿਅੰਨ ਜਿਨੀ ਡਿਸੰਦੋ ਮਾ ਪਿਰੀ। ਇਹ ਵੀ ਇਸੇ ਚ ਆ ਗਿਆ। ਅੱਗੇ ਹੈ, ਸਦਾ ਰੰਗੀਲਾ ਲਾਲ ਪਿਆਰਾ ਏ। ਸਦਾ ਰੰਗੀਲਾ, ਜਿਹੜਾ ਹਮੇਸ਼ਾ ਰੰਗੀਲਾ ਰਹਿੰਦਾ ਹੈ, ਮੇਰਾ ਮਾਲਕ ਸੱਚੇ ਪਾਤਸ਼ਾਹ, ਉਹ ਪਰਮਾਤਮਾ। ਇਹ ਮਹਿੰਜਾ ਆਸਰਾ, ਮਹਿੰਜਾ ਮੇਰਾ ਆਸਰਾ, ਮਹਿੰਜਾ ਮੇਰਾ ਆਸਰਾ। ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ। ਕਿਸ ਹੀ ਕੋਈ ਕੋਏ, ਕਿਸ ਦਾ ਕੋਈ ਹੈ, ਕਿਸ ਦਾ ਕੋਈ ਹੈ, ਇਸ ਦੁਨੀਆ ਤੇ ਮਿਥਿਆ ਹੋਇਆ, ਝੂਠਾ ਕੋਈ ਹੈ, ਕਿਸੇ ਨੂੰ ਕੋਈ ਬਣਾਈ, ਕੋਈ ਕਿਸੇ ਨੂੰ। ਕਹਿੰਦਾ, ਮੰਝ ਨਿਮਾਣੀ ਇੱਕ ਤੂੰ, ਮੰਝ ਮਾਇਨਾ ਮੈਂ, ਨਿਮਾਣੀ ਇੱਕ ਤੂੰ, ਮੇਰੀ ਨਿਮਾਣੀ ਦਾ ਤੂੰ ਹੀ ਇੱਕੋ ਹੀ ਹੈ। ਇੱਕ ਆ, ਹੋਰ ਲੋਕੀ ਕਈਆਂ ਨੂੰ ਕਿਸੇ ਦਾ ਕੋਈ ਬਣਾਈ ਫਿਰਦਾ, ਕਿਸੇ ਨੂੰ ਕੋਈ ਬਣਾ, ਤੂੰ ਇੱਕ ਹੀ ਹੈ। ਇਸ ਤਨ ਮਨ ਮਧੇ ਮਦਨ ਚੋਰ, ਮਦਨ ਚੋਰ, ਜਿਨ ਗਿਆਨ ਰਤਨ ਹਿਰ ਲੀਨ ਮੋਰ। ਇਸ ਤਨ ਮਨ ਮਧੇ ਮਦਨ ਚੋਰ, ਉਹ ਇੱਕ ਚੋਰ ਆ ਗਿਆ। ਕਾਮ ਦਾ, ਕਾਮ ਵਾਸਨਾ ਦਾ ਚੋਰ ਹੈ, ਉਹ ਆ ਗਿਆ ਅੰਦਰ ਇਹਦੇ ਵਿੱਚ, ਮਧੇ ਵਿੱਚ ਚੋਰ। ਜਿਨ ਗਿਆਨ ਰਤਨ ਹਿਰ ਲੀਨ ਮੋਰ, ਜਿਹਨੇ ਮੇਰੇ ਅੰਦਰੋਂ ਗਿਆਨ ਰਤਨ, ਗਿਆਨ ਦਾ ਰਤਨ ਜਿਹੜਾ ਸੀ ਉਹ ਹਿਰ ਲਿਆ, ਚੋਰੀ ਕਰ ਲਿਆ, ਲੀਨ ਲਿਆ, ਮੋਰ ਮਾਇਨਾ ਮੇਰਾ, ਮੇਰਾ ਸਾਰਾ ਜੋ ਗਿਆਨ ਸੀ ਉਹ ਉਹਨੇ ਚੋਰੀ ਕਰ ਲਿਆ। ਇਸ ਤਨ ਮਨ ਮਧੇ ਮਦਨ ਚੋਰ, ਇਸ ਤਨ ਮਨ ਮਧੇ ਮਦਨ ਚੋਰ, ਮਦਨ ਚੋਰ, ਚੋਰ ਨੇ, ਜਿਨ, ਜਿਸ ਨੇ, ਇਹ ਜਿਨ ਹੈ, ਸਿਹਾਰੀ ਲੱਗੀ ਹੈ, ਜਿਸ ਨੇ, ਕਿਉਂਕਿ ਇੱਕ ਚੋਰ ਹੈ, ਮਦਨ ਚੋਰ ਹੈ ਇੱਕ, ਉਸ ਨੇ ਲਿਆ, ਚੋਰ ਨੇ। ਗਿਆਨ ਰਤਨ ਹਿਰ ਲੀਨ ਮੋਰ, ਉਸ ਨੇ ਮੇਰਾ ਜਿਹੜਾ ਹੈ ਮੋਰ ਮਾਇਨਾ ਮੇਰਾ, ਉਹ ਹਿਰ ਲਿਆ ਗਿਆਨ ਰਤਨ। ਸੰਤਹਿ ਚਰਨ ਮੋਰਲੋ ਮਾਥਾ, ਸੰਤਾਂ ਦੇ ਚਰਨ ਤੇ ਮੇਰਾ ਮੱਥਾ, ਉਹਨਾਂ ਦੇ ਉੱਤੇ ਮੇਰਾ ਮੱਥਾ। ਮੋਰਲੋ ਕੀ ਹੈ? ਮੋਰਲੋ ਮਾਇਨਾ ਮੇਰਾ ਮਾਥਾ, ਮੇਰਾ। ਸੰਤਹਿ ਚਰਨ, ਸੰਤਾਂ ਦੇ ਚਰਨ, ਮੋਰਲੋ ਮਾਥਾ, ਮੋਰਲੋ ਮਾਥਾ। ਅੱਗੇ ਹੈ ਜੀ ਸੰਬੰਧਕ, ਜਿਵੇਂ ਕੀ ਤੇ ਕਉ ਆਦਿ ਦੇ ਨਾਲ। ਇਹ ਕੀ ਵੀ ਸੰਬੰਧਕ ਹੈ ਤੇ ਕਉ ਵੀ ਹੈ, ਇਸ ਤਰ੍ਹਾਂ ਹੋਰ ਵੀ ਹੋ ਸਕਦੇ ਆ। ਦੇ ਨਾਲ ਉੱਤਮ ਪੁਰਖ ਦੇ ਰੂਪ ਨੇ ਮੇ, ਮੈਂ, ਮੇ, ਮੋ, ਇਹ ਵਰਤੇ ਜਾਂਦੇ ਆ। ਜਿਵੇਂ ਕਿ ਆਪਾਂ ਐਗਜ਼ਾਮਪਲ ਪੜ੍ਹਦੇ ਹਾਂ ਹੇਠਾਂ ਲਿਖੀਆਂ ਆਹ ਜਿਹੜੀਆਂ, ਉਹ ਹੈ, ਮੈਂ ਕੀ ਨਦਰ ਨ ਆਵਹੀ ਵਸੈ ਹਬੀਆਂ ਨਾਲ। ਮੈਂ ਕੀ ਨਦਰ, ਮੈਨੂੰ, ਮੈਂ ਕੀ, ਮੈਨੂੰ, ਮੈਨੂੰ ਨਜ਼ਰ ਨਾ ਆਵੇ, ਮੈਨੂੰ ਨਜ਼ਰ ਨਹੀਂ ਆਉਂਦਾ। ਵਸਹਿ ਹਬੀਆਂ ਨਾਲ, ਜਦੋਂ ਕਿ ਉਹ ਸਾਰਿਆਂ ਦੇ ਵਿੱਚ ਮੌਜੂਦ ਹੈ, ਮੈਨੂੰ ਨਹੀਂ ਦਿਸਦਾ। ਹੈ ਉਹ ਸਾਰਿਆਂ 'ਚ ਹੈ, ਪਰ ਦਿਸਦਾ ਨਹੀਂ, ਦਿਸਦਾ ਨਹੀਂ ਹੈ। ਜੋਗ ਜੁਗਤ ਸੁਨ ਆਇਓ ਗੁਰ ਤੇ, ਗੁਰੂ ਤੇ ਜੋਗ ਜੁਗਤ ਸੁਣ ਕੇ ਆਇਓ, ਮੈਂ ਆਇਆ, ਆਇਓ, ਆਇਆ ਗੁਰ ਤੇ। ਮੋਕੋ ਸਤਿਗੁਰ ਸ਼ਬਦ ਬੁਝਾਏ, ਮੋਕੋ ਮੈਨੂੰ, ਮੋਕੋ ਮੈਨੂੰ, ਸਤਿਗੁਰ, ਸਤਿਗੁਰ ਦੇ ਸ਼ਬਦ ਨੇ ਬੁਝਾਇਆ ਮੈਨੂੰ, ਸਤਿਗੁਰ ਦੇ ਸ਼ਬਦ ਨੇ ਮੈਨੂੰ ਬੁਝਾਇਆ, ਸਮਝ ਦਿੱਤੀ, ਬੁਝਾਇਆ।
ਨਿਭਾ ਲਿਓ ਮੋਕੋ ਪੁਰਖ ਵਿਧਾਤੇ, ਓੜ ਪਹੁੰਚਾਵੋ, ਓੜ ਪਹੁੰਚਾਵੋ ਦਾਤੇ। ਮੋਕੋ ਮੈਨੂੰ, ਨਿਭਾ ਲਿਓ, ਮੋਕੋ ਪੁਰਖ ਵਿਧਾਤੇ, ਓੜ ਪਹੁੰਚਾਓ ਦਾਤੇ। ਓੜ ਅਖੀਰ ਤੱਕ, ਲਾਸਟ ਤੱਕ ਜਿਹੜਾ ਹੈਗਾ ਮੈਨੂੰ ਨਾ ਪਹੁੰਚਾਓ, ਮੈਨੂੰ ਉਹਦੇ ਪਿਆਰ ਦੇ ਆਖਰ ਪੜਾਅ ਤੇ ਪਹੁੰਚਾ ਦਿਓ। ਨਿਭਾਓ, ਨਿਭਾ ਲਿਓ ਮੋਕੋ ਪੁਰਖ ਵਿਧਾਤੇ ਓੜ। ਮੋਕੋ, ਮੋਕੋ ਕੀ ਹੈ? ਮੈਨੂੰ। ਮੋਕੋ ਮੈਨੂੰ। ਇਹ ਸੰਬੰਧਕ ਜਿਹੜੇ ਆ ਕੀ ਤੇ ਕਉ ਸੀ, ਇਹਨਾਂ ਦੇ ਨਾਲ ਜਿਹੜਾ ਹੈਗਾ ਹੈ ਫਸਟ ਪਰਸਨ ਲੱਗ ਜਾਂਦਾ, ਉੱਤਮ ਪੁਰਖ ਫਸਟ ਪਰਸਨ ਤੇ ਇੱਕ ਵਚਨ ਹੈ, ਇੱਕ ਵਚਨ ਹੈ, ਇਹ ਲੱਗਦਾ। ਔਰ ਇਸੇ ਤਰ੍ਹਾਂ ਜਿਹੜਾ ਹੈ ਦਾ, ਦੀ, ਦੇ ਦੀ ਥਾਂ ਤੇ ਹੋਰ ਵੀ ਆਹ ਵੀ ਲੈਂਗੁਏਜ ਹੈ, ਇਹ ਵੀ ਆਉਂਦੀ ਆ, ਡਾ, ਡੇ, ਡੀ, ਇਹ ਬਣ ਜਾਂਦੇ ਆ, ਇਹ ਤਬਦੀਲ ਹੋ ਜਾਂਦੇ ਆ। ਤੇ ਕਿਤੇ ਕਿਤੇ ਰਾ, ਰੇ, ਰੀ ਇਹ ਵੀ ਆਉਣਗੇ ਸੰਬੰਧਕ ਦੇ ਤੌਰ ਤੇ। ਇਹਨਾਂ ਤੋਂ ਬਗੈਰ ਵੀ ਜਿਹੜਾ ਅਰਥ ਨਹੀਂ ਬਣਨਗੇ, ਇਹਦੇ ਤੋਂ ਬਗੈਰ ਵੀ ਅਰਥ ਨਹੀਂ ਬਣਨਗੇ। ਜੇ ਅਸੀਂ ਇਹਨੂੰ ਕੋਈ ਵਿੱਚੋਂ ਹਟਾ ਕੇ ਵੇਖੀਏ ਤੇ ਅਰਥ ਨਹੀਂ ਬਣਦੇ, ਜਿਵੇਂ ਕਿ ਆਪਾਂ ਆਹ ਦੱਸਿਆ। ਇਸੇ ਤਰ੍ਹਾਂ ਹੀ ਇੱਥੇ ਹੈ, ਗੁਰਬਾਣੀ ਦੇ ਵਿੱਚ ਵੀ ਹੈ ਵੀ ਅਰਥ ਤੋਂ, ਕਿਉਂਕਿ ਸੰਬੰਧਕ ਦੇ ਨਾਲ ਜਿਹੜੇ ਆ ਉਹ ਅਰਥ ਬਣਦੇ ਆ, ਸੰਬੰਧਕ ਦੇ ਨਾਲ। ਇਹ ਸਾਡੀ ਜਿਹੜੀ ਸੀ ਅੱਜ ਦੀ ਅਪਾਦਾਨ ਕਾਰਕ ਇੱਕ ਵਚਨ ਸੀ, ਸੰਬੰਧ ਕਾਰਕ ਇੱਕ ਵਚਨ 'ਚ ਹੈ। ਦੂਜਾ ਵਚਨ ਜਿਹੜਾ ਬਹੁਵਚਨ ਹੈ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਔਰ ਜਿੰਨੀ ਕੁ ਆਹ ਵਿਚਾਰ ਕੀਤੀ ਆ, ਇੰਨੀ ਪ੍ਰਵਾਨ ਕਰਿਓ। ਅਗਲੀ ਵੀਡੀਓ ਦੇ ਵਿੱਚ ਫਿਰ ਆਪਾਂ ਅਗਲੀ ਵੀਡੀਓ 'ਚ ਅਗਲੇ ਵਿਸ਼ੇ ਤੇ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।